ਮਾਂ ਸਾਹਿਬ ਕਿੱਕਲੀ ਬੜੀ ਵਧੀਆ ਪਾਉਂਦੇ ਹੁੰਦੇ ਸੀ ਤੁਸੀ ਯਾਦ ਹੋਣਾ ਤੁਹਾਨੂੰ ਕਿੱਕਲੀ ਕਲੀਰ ਦੀ ਪੱਗ ਸਖਬੀਰ ਦੀ ਚਿੱਟਾ ਮੇਰੇ ਭਾਈ ਦਾ ਸ਼ਰਿਆਂ ਵਕਾਈ ਦਾ ਹੁਣ ਇੱਕ ਨਵੀਂ ਕਿੱਕਲੀ ਆ ਗਈ ਜੇ ਸੁਣਿਓ ਕਿੱਕਲੀ ਕਲੀਰ ਦੀ ਈੜੀ ਹੜੂ ਵੀਰ ਜੀ ਲਾਲਾ ਵੇਰੇ ਭਜਦਾ ਕੰਧਾਂ ਵਿੱਚ ਵੱਜਦਾ ਪੰਜ ਹੋ ਗਏ ਸੰਮਣ ਲਾਲਾ ਜੀ ਕੰਬਣ ਫੋਟੋ ਪੱਗਾਂ ਹੰਤ ਦੀ ਹਰ ਥਾਂ ਨੇ ਐਵੇਂ ਜਿਵੇਂ ਹੁੰਦੀ ਕਿਸੇ ਸੰਤ ਦੀ ਜਹਾਜ਼ ਨੇ ਪੰਜਾਬ ਦੇ ਗੋਆ ਤੱਕ ਉੱਡਦੇ ਚੱਡੇ ਹੋਣੀ ਜਿਹਦੇ ਵਿੱਚ ਮੌਜਾਂ ਰਹਿਣ ਲੁੱਟਦੇ ਗੱਲਾਂ ਦੇ ਕੜਾ ਨੇ ਕਰੋੜਾਂ ਦੇ ਵਿਆਹ ਨੇ ਉਂਝ ਤੁਹਾਡੇ ਭਗਤਾਂ ਨੂੰ ਗੋਡੇ-ਗੋਡੇ ਚਾਹ ਨੇ ਲੱਖਾਂ ਦੀਆਂ ਇਕੱਠਾਂ ਵਿੱਚੋਂ ਗੱਲਾਂ ਤੁਸੀਂ ਬੋਲੀਆਂ ਲੱਖਾਂ ਦੀਆਂ ਇਕੱਠਾਂ ਵਿੱਚ ਗੱਲਾਂ ਤੁਸੀਂ ਬੋਲੀਆਂ ਪਤਾ ਨਹੀਂ ਉਹ ਕਦੋਂ ਹੁਣ ਫੈਲਾ ਨਹੀਂ ਉਹ ਖੁੱਲੀਆਂ ਬੱਸਾਂ ਦੀਆਂ ਬਾੜੀਆਂ ਨੂੰ ਖਾਣ ਵਾਲੇ ਯਾਰ ਨੇ ਰਾਤ ਦੇ ਹਨੇਰੇ ਵਿੱਚ ਗਏ ਅੱਖ ਮਾਰਨੇ ਟੋਪੀ ਬਾਕੇ ਲੋਟੂਆਂ ਦੇ ਟੋਲੇ ਨਾਲ ਹੱਥ ਵੀ ਮਿਲਾ ਲਿਆ ਰਲ ਕੇ ਪੰਜਾਬ ਤੁਸੀਂ ਅੱਧਾ-ਅੱਧਾ ਖਾ ਲਿਆ ਸਿਮਰ ਉਹਦਾ ਸੋਨਾ ਤੁਸੀਂ ਬੜਾ ਸੀਗਾ ਭੰਡਿਆ ਆਪਣੇ ਵੀ ਘਰ ਹੁਣ ਰੁਗਾਂ ਨਾਲ ਵੰਡਿਆ ਮਾਤਾ ਜੀ ਵੀ ਪਾਉਂਦੇ ਨੇ ਤੇ ਭੈਣ ਜੀ ਵੀ ਪਾਉਂਦੇ ਨੇ ਡਾਕਟਰ ਸਾਹਿਬ ਵੀ ਪਾਉਂਦੇ ਨੇ ਉਹ ਕਿਹੜਾ ਸ਼ਿਭਾਉਂਦੇ ਨੇ ਸੌ ਤੋਂ ਗੱਡੀਆਂ ਦਾ ਕਾਫਲਾ ਪੂਰਾ ਰੋਡ ਮਲਦਾ ਆਖਦਾ ਸੀ ਬੰਦਾ ਮੈਂ ਤਾਂ ਸਾਈਕਲ 'ਤੇ ਚੱਲਦਾ ਸੱਥਾਂ ਵਿੱਚ ੱਲੂ ਸਰਕਾਰ ਸੀਗਾ ਸੁਣਿਆ ਸੱਥਾਂ ਵਿੱਚੋਂ ਜੱਲੂ ਸਰਕਾਰ ਸੀਗਾ ਸੁਣਿਆ ਵੇਕੂ ਬਣਾਉਣ ਲਈ ਚੰਗਾ ਜਾਲ ਬੁਣਿਆ ਚੰਗਾ ਜਾਲ ਬੁਣਿਆ ਉਹੀ ਲਾਲ ਬੱਤੀਆਂ ਤੇ ਉਹੀ ਅਫਦਰ ਸ਼ਾਈ ਏ ਉਹੀ ਲਾਲ ਬੱਤੀਆਂ ਤੇ ਉਹੀ ਅਫਦਰ ਸ਼ਾਈ ਏ ਉਂਝ ਗੱਲਾਂ-ਗੱਲਾਂ ਵਿੱਚ ਬੱਲੇ-ਬੱਲੇ ਕਰਵਾਈ ਏ ਕਿਹੜੀ ਬੀਬੀ ਦੇ ਖਾਤੇ ਵਿੱਚ 1000 ਰੁਪਏ ਆਇਆ ਏ ਉਹਨਾਂ ਵੀ ਵਿਚਾਰੀਆਂ ਨੂੰ ਬੁੱਧੂ ਹੀ ਬਣਾਇਆ ਏ ਬੁੱਧੂ ਹੀ ਬਣਾਇਆ ਏ ਯਾਦ ਰੱਖੀ ਮਾਨਾ ਉਹਨਾਂ ਨੇ ਵੀ ਘੇਰਨਾ ਆ ਗਿਆ ਕਾਬੂ ਤੈਨੂੰ ਵੇਲਣਾ ਹੀ ਫੇਰਨਾ ਕਿਹੜਾ ਗੋਰਾ ਪੰਜਾਬ ਵਿੱਚ ਨੌਕਰੀ ਲਈ ਆਇਆ ਏ ਗੋਰਿਆਂ ਨੂੰ ਛੱਡੋ ਤੁਸੀਂ ਆਪਣਾ ਜੂਥ ਵੀ ਗਵਾਇਆ ਏ ਬੇਸਮਿੰਟਾਂ ਫੋਲਣੇ ਗਏ ਉੱਥੇ ਰੋਲਣੇ ਲੱਭਦੀ ਨਾ ਜਗ੍ਹਾ ਜਾਂਦੇ ਜਦੋਂ ਪੈਣ ਨੇ ਅੱਕ ਕੇ ਕੈਨੇਡਾ ਨੇ ਘਰ ਦਿੱਤੇ ਬੈਣ ਨੇ ਬੇਸਮਿੰਟਾਂ ਫੋਲਣੇ ਗਏ ਉੱਥੇ ਰੋਲਣੇ ਲੱਭਦੀ ਨਾ ਜਗ੍ਹਾ ਜਾਂਦੇ ਜਦੋਂ ਪੈਣ ਨੇ ਅੱਕ ਕੇ ਕੈਨੇਡਾ ਨੇ ਕਰ ਦਿੱਤੇ ਬੈਣ ਨੇ ਰੁੱਖਣ ਤੇ ਹੱਲਣੇ ਨਹੀਂ ਲੱਗੇ ਤੁਹਾਡੇ ਬੋਰਡ ਨੇ ਜਿੰਨੇ ਵੀ ਪੰਜਾਬ ਵਿੱਚ ਨਿੱਕੇ ਮੋٹے ਰੋਡ ਨੇ ਜਿੰਨਾ ਉੱਤੇ ਲਿਖਿਆ ਹੈ ਕੰਮ ਸਾਡਾ ਬੋਲਦਾ ਕੰਮ ਦਾ ਤੇ ਪਤਾ ਨਹੀਂ ਕਾਮ ਜਰੂਰ ਬੋਲਦਾ 700 ਕਰੋੜ ਪੰਜਾਬੀਆਂ ਦਾ ਬਰਬਾਦ ਤੁਸੀਂ ਕਰਿਆ ਉਹ ਸੀ ਪੰਜਾਬੀਆਂ ਨੇ ਟੈਕਸ ਚ ਭਰਿਆ ਉਹ ਸੀ ਪੰਜਾਬੀਆਂ ਨੇ ਟੈਕਸ ਚ ਭਰਿਆ 1800 ਦੀ ਰੇਤਾ 6000 ਵਿੱਚ ਮਿਲਦੀ 1800 ਦੀ ਰੇਤਾ 6000 ਵਿੱਚ ਮਿਲਦੀ ਉਂਝ ਤੁਹਾਡੇ ਕਾਗਜ਼ਾਂ 'ਚ 500 ਨੂੰ ਰੋਲਦੀ ਕਿਹੜਾ ਉਹ ਮਹਿਕਮਾ ਰਿਸ਼ਵਤ ਹੋਈ ਕਿਥੇ ਬੰਦੇ ਪਹਿਲਾਂ ਵਾਲਾ ਗੰਦੇ ਪਹਿਲਾਂ ਵਾਲਾ ਹੀ ਗੰਦੇ ਚਿੱਟੇ ਵਾਲਾ দাঁਤ ਪੁੱਤ ਸਾਡੇ ਖਾ ਗਿਆ ਚਿੱਟੇ ਵਾਲਾ দাঁਤ ਪੁੱਤ ਸਾਡੇ ਖਾ ਗਿਆ ਤਿੰਨ ਮਹੀਨੇ ਲਈ ਸੀ ਆ ਤੀਜਾ ਸਾਲ ਆ ਗਿਆ ਤਿੰਨ ਮਹੀਨੇ ਲਈ ਸੀ ਆ ਤੀਜਾ ਸਾਲ ਆ ਗਿਆ